ਜਦੋਂ ਸਾਹਿਬ ਰੱਬੀ ਉਪਦੇਸ਼ ਦਿੰਦੇ ਐ, ਅੰਮ੍ਰਿਤ ਬਾਣੀ ਉਚਾਰਦੇ ਨੇ, ਕੱਲੀ ਉਚਾਰਦੇ ਨਹੀਂ, ਉਹਨੂੰ ਪੋਥੀ ਵਿੱਚ ਲਿਖ ਲੈਂਦੇ ਨੇ। ਹੁਣ ਮੈਂ ਤੁਹਾਨੂੰ ਇਹ ਬੇਨਤੀ ਕਹਿਣ ਲੱਗਿਆ ਵੀ ਬਾਣੀ ਇਕੱਤਰ ਕਿਵੇਂ ਹੋਈ, ਬਾਣੀ ਸਮੁੱਚੀ ਗੁਰੂ ਅਰਜਨ ਸਾਹਿਬ ਕੋਲ ਆਈ ਕਿਵੇਂ? ਗੁਰੂ ਨਾਨਕ ਸਾਹਿਬ ਪਾਤਸ਼ਾਹ ਬਾਣੀ ਉਚਾਰ ਕੇ ਉਸ ਅੰਮ੍ਰਿਤ ਬਾਣੀ ਨੂੰ ਪੋਥੀ ਵਿੱਚ ਲਿਖਦੇ ਨੇ। ਹੁਣ ਤੁਸੀਂ ਕਹੋਗੇ ਵੀ ਇਹਦਾ ਕੀ ਪ੍ਰਮਾਣ ਹੈ? ਦੋ ਵਾਰੀ ਅਜਿਹਾ ਵੇਲਾ ਆਇਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਜੀਵਨ ਅੰਦਰ, ਜਦੋਂ ਉਹਨਾਂ ਪੁੱਛਿਆ ਬਕਾਇਦਾ, ਮੱਕਾ ਮਦੀਨਾ ਗਏ ਤੇ ਕਾਜੀਆਂ ਹਾਜੀਆਂ ਕੀ ਪੁੱਛਿਆ? ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਕਹਿਣ ਲੱਗੇ ਪਾਤਸ਼ਾਹ ਤੁਹਾਡੀ ਕਿਤਾਬ ਵਿੱਚੋਂ, ਕਿਤਾਬ ਬੜਾ ਪਵਿੱਤਰ ਸ਼ਬਦ ਹੈ, ਤੁਹਾਡੀ ਕਿਤਾਬ ਵਿੱਚੋਂ ਦੱਸੋ ਵੀ ਹਿੰਦੂ ਵੱਡਾ ਹੈ ਜਾਂ ਮੁਸਲਮਾਨ ਵੱਡਾ ਹੈ? ਉਹ ਕਿਤਾਬ ਕਿਹੜੀ ਹੈ? ਉਹ ਗੁਰਬਾਣੀ ਦੀ ਪੋਥੀ ਹੈ। ਤੇ ਸਾਹਿਬ ਨੇ ਜਵਾਬ ਕੀ ਦਿੱਤਾ? ਸਾਹਿਬ ਕਹਿਣ ਲੱਗੇ ਵੀ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਚੰਗੇ ਕਰਮਾਂ ਤੋਂ ਬਿਨਾਂ ਭਾਵੇਂ ਹਿੰਦੂ ਹੋਵੇ, ਭਾਵੇਂ ਮੁਸਲਮਾਨ ਹੋਵੇ ਤੇ ਭਾਵੇਂ ਸਿੱਖ ਹੋਵੇ, ਉਹਨੇ ਪੱਲੇ ਰੋਣਾ ਹੀ ਪੈਣਾ। ਇੱਕ ਜ਼ਿਕਰ ਇੱਥੇ ਆ ਗਿਆ। ਦੂਜਾ ਜ਼ਿਕਰ ਕਿੱਥੇ ਆਇਆ? ਆਸਾ ਹੱਥ ਕਿਤਾਬ ਕੱਛ। ਇਹਦੇ ਵਿੱਚ ਵੀ ਜ਼ਿਕਰ ਆ ਗਿਆ ਵੀ ਸਤਿਗੁਰੂ ਦੇ ਕੋਲ ਇੱਕ ਆਸਾ ਹੈ, ਇੱਕ ਡੰਡਾ ਹੈ, ਉਹੋ ਜਿਹਾ ਲਿਬਾਸ ਬਣਾਇਆ ਹੋਇਆ ਹੈ, ਤੇ ਇੱਕ ਹਜ਼ੂਰ ਕੋਲ ਪਵਿੱਤਰ ਕਿਤਾਬ ਹੈ, ਪਵਿੱਤਰ ਬੋਲ ਨੇ। ਯਾਦ ਰੱਖਿਓ, ਮੈਂ ਫਿਰ ਤੁਹਾਨੂੰ ਬੇਨਤੀ ਦੁਹਰਾਉਣ ਲੱਗਿਆ, ਗੁਰੂ ਦੀ ਜਿੰਨੀ ਬਾਣੀ ਉਚਾਰਦੇ ਸਨ ਨਾ, ਉਹਨੂੰ ਪੋਥੀ ਵਿੱਚ ਲਿਖ ਲੈਂਦੇ ਸਨ। ਔਰ ਜਦੋਂ ਵਾਪਸ ਕਰਤਾਰਪੁਰ ਸਾਹਿਬ ਆਉਂਦੇ ਸਨ, ਇਹ ਇਤਿਹਾਸ ਵਿੱਚ ਲਿਖਿਆ ਹੋਇਆ, ਪੰਜ ਸਿੱਖ ਸਤਿਗੁਰੂ ਦੇ ਚਰਨਾਂ ਵਿੱਚ ਲਖਾਰੀ ਸਿੱਖ ਰਹੇ ਨੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਅੰਦਰ। ਹੰਸੂ ਲੋਹਾਰ, ਸੈਦੋ ਕੇਹੋਂ, ਇਸੇ ਤਰ੍ਹਾਂ ਭਗੀਰਥ, ਮਨਸੁਖ, ਆਹ ਜਿਹੜੇ ਸਿੱਖ ਨੇ ਨਾ, ਇਹ ਲਖਾਰੀ ਸਿੱਖ ਨੇ। ਗੁਰੂ ਨਾਨਕ ਸਾਹਿਬ ਵੇਲੇ ਸਤਿਗੁਰੂ ਦੀ ਅੰਮ੍ਰਿਤ ਬਾਣੀ ਨੂੰ ਪੱਕੇ ਤੌਰ ਤੇ ਫਿਰ ਪੋਥੀ ਵਿੱਚ ਦਰਜ ਕਰਦੇ ਸਨ। ਹੁਣ ਇੰਨੀ ਗੱਲ ਤੁਹਾਡੇ ਧਿਆਨ 'ਚ ਆ ਗਈ ਵੀ ਗੁਰੂ ਨਾਨਕ ਸਾਹਿਬ ਨੇ ਜਿੰਨੀ ਬਾਣੀ ਉਚਾਰੀ ਉਹਨੂੰ ਪੋਥੀ ਵਿੱਚ ਲਿਖ ਲਿਆ। ਹੁਣ ਅਗਲੀ ਗੱਲ ਵੱਲ ਖਿਆਲ ਕਰੋ। ਗੁਰੂ ਗ੍ਰੰਥ ਸਾਹਿਬ ਵਿੱਚ ਰੱਬੀ ਭਗਤਾਂ ਦੀ ਬਾਣੀ ਹੈ। ਹੁਣ ਜਿੰਨੇ ਰੱਬੀ ਭਗਤ ਨੇ, ਬਹੁਤੇ ਭਗਤਾਂ ਦੇ ਅਸਥਾਨਾਂ ਤੇ ਜਾ ਜਾ ਕੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਿਲੇ ਨੇ ਭਗਤ ਸਾਹਿਬਾਨਾਂ ਨੂੰ। ਯਾਦ ਰੱਖਿਓ, ਹੁਣ ਇੰਨਾ ਸਮਾਂ ਨਹੀਂ ਹੈ, ਮੈਂ ਤੁਹਾਨੂੰ ਕਦੇ ਵਿਸਤਾਰ ਨਾਲ ਵੀ ਬੇਨਤੀ ਕਹਿ ਸਕਣਾ। ਬਹੁਤੇ ਭਗਤਾਂ ਦੇ ਅਸਥਾਨਾਂ ਤੇ ਜਾ ਕੇ ਉਹਨਾਂ ਨੂੰ ਮਿਲੇ, ਉਹਨਾਂ ਨਾਲ ਰੱਬੀ ਵਿਚਾਰਾਂ ਕੀਤੀਆਂ ਤੇ ਉਹਨਾਂ ਕੋਲੋਂ ਜਿਹੜੀ ਅੰਮ੍ਰਿਤ ਗੁਰਬਾਣੀ ਹੈ ਉਹ ਬੜੇ ਪਿਆਰ ਨਾਲ ਉਹਨਾਂ ਦੇ ਅੰਮ੍ਰਿਤ ਬੋਲਾਂ ਨੂੰ ਆਪਣੇ ਕੋਲ ਸੰਭਾਲ ਲਿਆ।
ਤੇ ਕੁਝ ਰੱਬੀ ਪੁਰਖ ਉਹ ਹੋਏ ਨੇ ਜਿਨ੍ਹਾਂ ਦੇ ਅਸਥਾਨ ਤੇ ਗਏ ਤੇ ਉਹ ਪਹਿਲਾਂ ਹੋ ਚੁੱਕੇ ਸਨ, ਤੇ ਉਹਨਾਂ ਦੀ ਜਗ੍ਹਾ ਤੇ ਅਗਾਂਹ ਉਹਨਾਂ ਦੇ ਜਿਹੜੇ ਸੇਵਕ ਬੈਠੇ ਹੋਏ ਸਨ ਤੇ ਉਹਨਾਂ ਤੋਂ ਬੋਲ ਲਏ। ਜਿਵੇਂ ਬਾਬਾ ਫਰੀਦ ਸਾਹਿਬ ਜੀ ਨੇ, ਤੇ ਭਗਤ ਫਰੀਦ ਸਾਹਿਬ ਜੀ ਦੇ ਅਸਥਾਨ ਤੇ ਜਦੋਂ ਗਏ ਤੇ ਸ਼ੇਖ ਬ੍ਰਹਮ ਜੀ ਮਿਲਦੇ ਨੇ, ਤੇ ਸ਼ੇਖ ਬ੍ਰਹਮ ਜੀ ਕੋਲੋਂ ਉਹਨਾਂ ਦੇ ਅੰਮ੍ਰਿਤ ਬੋਲ ਲਏ। ਹੁਣ ਇਹਦਾ ਇੱਕ ਪੱਖ ਦੂਜਾ ਧਿਆਨ ਚ ਕਰ ਲਓ। ਦੂਜੀ ਇੱਕ ਪੋਥੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਕੋਲ ਉਹ ਜਿਹੜੇ 15 ਭਗਤ ਨੇ ਰੱਬੀ ਪੁਰਖ, ਜਿਨ੍ਹਾਂ ਦੀ ਸੁਰਤ ਬਿਲਕੁਲ ਰੱਬ ਵਿੱਚ ਇੱਕ ਮਿੱਕ ਹੈ, ਜਿਹੜੇ ਪਰਮਾਤਮਾ ਦਾ ਹੀ ਰੂਪ ਨੇ, ਬਲਕਿ ਪਰਮਾਤਮਾ ਹੀ ਨੇ, ਉਹਨਾਂ ਦੇ ਅੰਮ੍ਰਿਤ ਬੋਲ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਬੜੇ ਪਿਆਰ ਨਾਲ ਆਪਣੇ ਕੋਲ ਸੰਭਾਲ ਲਏ। ਹੁਣ ਦੋ ਗੱਲਾਂ ਸਪਸ਼ਟ ਹੋ ਗਈਆਂ। ਜਦੋਂ ਗੁਰਤਾ ਗੱਦੀ ਭਾਈ ਲਹਿਣਾ ਜੀ ਨੂੰ ਬਖਸ਼ਿਸ਼ ਕੀਤੀ, ਗੁਰੂ ਅੰਗਦ ਸਾਹਿਬ ਬਣੇ, 1532 ਵਿੱਚ ਆਏ ਸਨ ਭਾਈ ਲਹਿਣਾ ਜੀ ਸਤਿਗੁਰੂ ਦੇ ਚਰਨਾਂ ਵਿੱਚ। 1539 ਤੱਕ 7 ਸਾਲ ਉਹਨਾਂ ਬੜੀ ਗੁਰੂ ਕੇ ਬਚਨਾਂ ਦੀ ਕਮਾਈ ਕਰਕੇ ਤੇ ਧਰਮ ਨੂੰ ਕਮਾਇਆ। ਇੱਕ ਨੁਕਤਾ ਕਹਿਣ ਲੱਗਿਆ ਤੁਹਾਨੂੰ, ਸਿੱਖੀ ਕੀ ਹੈ ਉਹ ਭਾਈ ਲਹਿਣਾ ਜੀ ਤੋਂ, ਗੁਰੂ ਅੰਗਦ ਸਾਹਿਬ ਜੀ ਤੋਂ ਸਿੱਖੋ। ਬੜੇ ਧਿਆਨ ਨਾਲ ਸੁਣੋ। 7 ਸਾਲਾਂ ਵਿੱਚ ਇੱਕ ਦਿਨ ਵੀ ਗੁਰੂ ਦੇ ਬਚਨ ਨੂੰ ਕਦੀ ਨਾ ਨਹੀਂ ਕੀਤੀ। ਜੇ ਅੱਧੀ ਰਾਤ ਦਾ ਵੇਲਾ ਹੈ, ਸਾਹਿਬ ਪੁੱਛਦੇ ਨੇ ਬਾਕੀ ਸਿੱਖਾਂ ਨੂੰ ਵੀ ਰਾਤ ਕਿੰਨੀ ਲੰਘ ਗਈ। ਕੋਈ ਆਖਦਾ ਸਤਿਗੁਰੂ 2 ਪਹਿਰ ਲੰਘ ਗਈ, ਕੋਈ ਕਹਿੰਦਾ 1.5 ਪਹਿਰ ਲੰਘ ਗਈ। ਭਾਈ ਲਹਿਣਾ ਜੀ ਨੂੰ ਪੁੱਛਿਆ, ਭਾਈ ਲਹਿਣਾ ਜੀ ਕਿੰਨੀ ਰਾਤ ਲੰਘ ਗਈ? ਕਹਿਣ ਲੱਗੇ ਸਤਿਗੁਰੂ ਤੁਹਾਡੇ ਹੁਕਮ 'ਤੇ ਹੀ ਹੈ, ਜਿੰਨੀ ਕੋ ਲੰਘਾ ਦਿੱਤੀ ਲੰਘ ਗਈ ਹੈ, ਜਿੰਨੀ ਕੋ ਬਚਾ ਕੇ ਰੱਖੀ ਹੈ ਬਚੀ ਹੋਈ ਹੈ। ਇੱਕ ਜੀਵਨ ਦੀ ਗਾਥਾ ਕਹਿਣ ਲੱਗੇ ਹਾਂ। ਇੱਕ ਦਿਨ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਧਰਮਸ਼ਾਲਾ ਵਿੱਚ ਬੈਠਿਆਂ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬਾਟਾ ਆਪਣੇ ਹੱਥ ਵਿੱਚ ਪਕੜਿਆ, ਭਾਂਡਾ, ਤੇ ਉਹ ਬਾਟਾ ਖੁਦ ਹੀ ਮਹਾਰਾਜ ਨੇ ਚਿੱਕੜ ਵਿੱਚ ਸੁੱਟ ਦਿੱਤਾ, ਗਾਰੇ ਵਿੱਚ ਚਿੱਕੜ ਵਿੱਚ ਸੁੱਟਿਆ। ਤੇ ਪਹਿਲਾਂ ਆਪਣੇ ਪੁੱਤਰਾਂ ਨੂੰ ਆਵਾਜ਼ ਮਾਰੀ, ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਵੀ ਉਹ ਭਾਂਡਾ ਕੱਢ ਕੇ ਲੈ ਕੇ ਆਓ। ਤੇ ਉਹਨਾਂ ਅੱਗੋਂ ਹੱਥ ਜੋੜ ਕੇ ਆਖਿਆ ਵੀ ਪਿਤਾ ਜੀ ਜੇ ਕੱਢਣਾ ਹੀ ਸੀ ਤੇ ਫਿਰ ਸੁੱਟੀਏ ਕਿਉਂ, ਤੇ ਜੇ ਸੁੱਟ ਹੀ ਲਿਆ ਤੇ ਹੁਣ ਕੋਈ ਗੱਲ ਨਹੀਂ, ਭਾਂਡੇ ਹੋਰ ਬਹੁਤ ਨੇ, ਤੇ ਹੁਣ ਚਿੱਕੜ ਵਿੱਚ ਕੌਣ ਜਾਏ, ਤੇ ਕੋਈ ਗੱਲ ਨਹੀਂ ਹੁਣ ਭਾਂਡਾ ਪਿਆ ਰਹਿਣ ਦਿਓ।
ਆਖਰ ਮਹਾਰਾਜ ਨੇ ਭਾਈ ਲਹਿਣਾ ਜੀ ਨੂੰ ਆਵਾਜ਼ ਮਾਰੀ। ਜਦੋਂ ਭਾਈ ਲਹਿਣਾ ਜੀ ਨੂੰ ਆਵਾਜ਼ ਮਾਰੀ, ਉਹ ਓਨੀ ਵੇਲੀ ਗੁਰੂ ਦਾ ਬਚਨ ਸੁਣਦਿਆਂ ਸਾਰ ਹੀ ਵੀ ਭਾਂਡਾ ਕੱਢ ਕੇ ਲੈ ਕੇ ਆਓ, ਤੇ ਸਮੇਤ ਕੱਪੜੇ ਤੇ ਉਸ ਚਿੱਕੜ ਵਿੱਚ ਗਾਰੇ ਵਿੱਚ ਗਏ ਤੇ ਜਾ ਕੇ ਉਹ ਜਿਹੜਾ ਭਾਂਡਾ ਸੀ ਉਹਨੂੰ ਉਸੇ ਵੇਲੇ ਕੱਢ ਕੇ ਧੋ ਸਵਾਰ ਕੇ ਲਿਆ ਕੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਭੇਟ ਕਰ ਦਿੱਤਾ। ਜਦੋਂ ਭੇਟ ਕੀਤਾ, ਹੁਣ ਸਤਿਗੁਰੂ ਨੇ ਇੱਕ ਬਚਨ ਆਖਿਆ, ਕਹਿਣ ਲੱਗੇ ਲਹਿਣਾ ਜੀ, ਇਹ ਕੱਲਾ ਚਿੱਕੜ ਵਿੱਚੋਂ ਭਾਂਡਾ ਕੱਢਣ ਦੀ ਬਾਤ ਨਹੀਂ ਸੀ। ਅਸਲ ਬਾਤ ਤੇ ਇਹ ਹੈ ਵੀ ਇਹ ਜਿਹੜਾ ਸੰਸਾਰ ਹੈ ਨਾ, ਇਹ ਵਿਕਾਰਾਂ ਦਾ ਚਿੱਕੜ ਹੈ। ਇੱਥੇ ਬੜਾ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦਾ ਚਿੱਕੜ ਹੈ। ਜਿਹੜਾ ਗੁਰੂ ਦਾ ਹੁਕਮ ਮੰਨਦਾ ਨਾ, ਹੁਕਮ ਮੰਨਣ ਵਾਲਾ ਆਪਣੇ ਜੀਵਨ ਦਾ ਭਾਂਡਾ ਇਹ ਚਿੱਕੜ ਵਿੱਚੋਂ ਕੱਢ ਕੇ ਧੋ ਸਵਾਰ ਕੇ ਸਾਫ਼ ਕਰਕੇ ਆਪਣਾ ਜੀਵਨ ਸਵਾਰ ਲੈਂਦਾ ਹੈ। ਗੱਲ ਚਿੱਕੜ ਵਿੱਚੋਂ ਭਾਂਡਾ ਕੱਢਣ ਦੀ ਨਹੀਂ ਸੀ, ਗੱਲ ਤੇ ਗੁਰੂ ਦਾ ਹੁਕਮ ਮੰਨ ਕੇ ਤੇ ਸੰਸਾਰ ਚਿੱਕੜ ਵਿੱਚੋਂ ਆਪਣੇ ਜੀਵਨ ਦਾ ਭਾਂਡਾ ਕੱਢ ਕੇ ਆਪਣੇ ਜੀਵਨ ਸਵਾਰਨ ਦੀ ਬਾਤ ਸੀ, ਜਿਹੜਾ ਭਾਈ ਲਹਿਣਾ ਜੀ ਤੁਸੀਂ ਸਿੱਖ ਲਿਆ। ਯਾਦ ਰੱਖਿਓ, 7 ਸਾਲ 1532 ਤੋਂ ਲੈ ਕੇ 1539 ਤੱਕ 7 ਸਾਲ ਲਾ ਕੇ ਗੁਰੂ ਦਾ ਬਚਨ ਕਮਾਇਆ ਭਾਈ ਲਹਿਣਾ ਜੀ ਨੇ। ਇੱਕ ਦਿਨ ਕਿਰਪਾ ਕੀ ਵਰਤੀ, ਇਸ਼ਕ ਕੀ ਭੱਠੀ ਮੇਂ ਜਿਸਮ ਜਲਾ ਦਿਆ, ਲਹਿਣੇ ਕੋ ਗੁਰੂ ਅੰਗਦ ਬਣਾ ਦਿਆ। ਤੇ ਭਾਈ ਲਹਿਣਾ ਜੀ ਧੰਨ ਗੁਰੂ ਅੰਗਦ ਸਾਹਿਬ ਜੀ ਬਣ ਗਏ। ਹੁਣ ਜਦੋਂ ਗੁਰੂ ਅੰਗਦ ਸਾਹਿਬ ਜੀ ਬਣੇ, ਬਹੁਤ ਧਿਆਨ ਨਾਲ ਸੁਣਿਓ, ਤੇ ਨਾਲ ਹੀ ਜਿਹੜੀ ਬਾਣੀ ਦੀਆਂ ਪੋਥੀਆਂ ਨੇ, ਆਪਾਂ ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ ਦੀ ਗੱਲ ਕਰ ਰਹੇ ਹਾਂ, ਬਾਣੀ ਦੀਆਂ ਪੋਥੀਆਂ ਦੋ ਨੇ, ਇੱਕ ਗੁਰੂ ਨਾਨਕ ਸਾਹਿਬ ਵਾਲੀ, ਇੱਕ ਭਗਤ ਸਾਹਿਬਾਨਾਂ ਵਾਲੀ। ਦੋਨੋਂ ਪੋਥੀਆਂ ਵੀ ਗੁਰੂ ਅੰਗਦ ਸਾਹਿਬ ਜੀ ਨੂੰ ਬੜੇ ਪਿਆਰ ਨਾਲ ਭੇਟ ਕਰ ਦਿੱਤੀਆਂ ਤੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਬੜੇ ਪਿਆਰ ਨਾਲ ਬਾਣੀ ਦੀਆਂ ਪੋਥੀਆਂ ਸੰਭਾਲ ਲਈਆਂ। ਫਿਰ ਸੰਖੇਪ ਕਰਾਂ, ਹੁਣ ਗੁਰੂ ਅੰਗਦ ਸਾਹਿਬ ਨੇ ਬਾਣੀ ਵਿਚਾਰੀ। ਜਦੋਂ ਗੁਰੂ ਅੰਗਦ ਸਾਹਿਬ ਜੀ ਨੇ ਬਾਣੀ ਵਿਚਾਰੀ ਤੇ ਇੱਕ ਪੋਥੀ ਉਹ ਬਣ ਗਈ, ਹੁਣ ਪੋਥੀਆਂ ਤਿੰਨ ਹੋ ਗਈਆਂ। ਤੇ ਜਦੋਂ ਗੁਰਤਾ ਗੱਦੀ ਗੁਰੂ ਅਮਰਦਾਸ ਜੀ ਨੂੰ ਬਖਸ਼ੀ ਤੇ ਉਦੋਂ ਗੁਰਬਾਣੀ ਦੀਆਂ ਪੋਥੀਆਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਕੋਲ ਆ ਗਈਆਂ। ਹੁਣ ਬਾਣੀ ਗੁਰੂ ਅਮਰਦਾਸ ਜੀ ਨੇ ਵੀ ਉਚਾਰੀ। ਜਦੋਂ ਗੁਰੂ ਰਾਮਦਾਸ ਜੀ ਨੂੰ ਗੁਰਿਆਈ ਬਖਸ਼ੀ ਤੇ ਸਾਰੀਆਂ ਗੁਰਬਾਣੀ ਦੀਆਂ ਪੋਥੀਆਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕੋਲ ਆ ਗਈਆਂ। ਪੰਚਮ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਵੀ ਫਿਰ ਬਾਣੀ ਉਚਾਰੀ। ਹੁਣ ਪੰਜਵੇਂ ਪਾਤਸ਼ਾਹ ਜੀ ਦੇ ਕੋਲ ਸਮੁੱਚੀ ਗੁਰਬਾਣੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲ ਆ ਗਈ। ਇੱਕ ਪਲ ਹੋਰ ਤੁਸੀਂ ਧਿਆਨ ਦਿਓ।
ਸਿੱਖ ਨੂੰ ਨਾ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਵਿੱਚ ਬਹੁਤ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ 19 ਰਾਗਾਂ ਵਿੱਚ 947 ਸ਼ਬਦ ਉਚਾਰਨ ਕੀਤੇ। ਧੰਨ ਗੁਰੂ ਅੰਗਦ ਸਾਹਿਬ ਜੀ ਨੇ 63 ਸ਼ਲੋਕ ਉਚਾਰੇ। ਸ਼ਲੋਕ ਕਿਸੇ ਰਾਗ ਦਾ ਮੁਹਤਾਜ ਨਹੀਂ ਹੁੰਦਾ। ਗੁਰੂ ਅਮਰਦਾਸ ਜੀ ਨੇ 885 ਸ਼ਬਦ 17 ਰਾਗਾਂ ਵਿੱਚ ਉਚਾਰਨ ਕੀਤੇ। ਗੁਰੂ ਰਾਮਦਾਸ ਜੀ ਨੇ 647 ਸ਼ਬਦ 30 ਰਾਗਾਂ ਵਿੱਚ ਉਚਾਰਨ ਕੀਤੇ। ਗੁਰੂ ਅਰਜਨ ਸਾਹਿਬ ਮਹਾਰਾਜ ਨੇ 30 ਰਾਗਾਂ ਵਿੱਚ 2218 ਸ਼ਬਦ ਉਚਾਰਨ ਕੀਤੇ। 15 ਭਗਤ ਸਾਹਿਬਾਨਾਂ ਦੇ ਜਿਹੜੇ ਅੰਮ੍ਰਿਤ ਬੋਲ ਨੇ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚ 778 ਸ਼ਬਦ ਨੇ। ਭੱਟ ਸਾਹਿਬਾਨ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭੱਟ ਨੇ? 11 ਭੱਟਾਂ ਦੀ ਬਾਣੀ ਹੈ। 11 ਭੱਟਾਂ ਦੇ 123 ਸਵਈਏ ਨੇ। 11 ਭੱਟਾਂ ਨੇ 123 ਸਵਈਏ ਉਚਾਰਨ ਕੀਤੇ ਨੇ। ਤੇ ਇਹ ਸਮੁੱਚੀ ਬਾਣੀ, ਇਸ ਤੋਂ ਇਲਾਵਾ ਗੁਰਸਿੱਖ ਨੇ ਬਾਬਾ ਸੱਤਾ ਜੀ, ਬਾਬਾ ਬਲਵੰਡ ਜੀ ਜਾਂ ਬਾਬਾ ਸੁੰਦਰ ਜੀ, ਉਹ ਸਮੁੱਚੀ ਬਾਣੀ ਇਸ ਵੇਲੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲ ਹੈ। ਇੱਕ ਭੁਲੇਖਾ ਨਾ ਰਹਿ ਜਾਏ, ਜਿਹੜੇ ਭੱਟ ਨੇ ਨਾ, ਭੱਟ ਪਹਿਲੀ ਵਾਰ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਆਏ ਸੀ ਗੋਇੰਦਵਾਲ ਸਾਹਿਬ, ਤੇ ਭੱਟਾਂ ਦੇ ਅੰਮ੍ਰਿਤ ਬੋਲ ਵੀ ਹੁਣ ਗੁਰੂ ਅਰਜਨ ਸਾਹਿਬ ਪਾਤਸ਼ਾਹ ਕੋਲ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਸਤਿਗੁਰੂ ਕੋਲ ਬਾਣੀ ਹੈ, ਪਰ ਗੁਰੂ ਅਰਜਨ ਸਾਹਿਬ ਨੂੰ ਕੀ ਲੋੜ ਪੈ ਗਈ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਨ ਦੀ? ਇਹ ਕੰਮ ਤੇ ਅੱਗੇ ਚੱਲ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਵੀ ਕਰ ਦਿੰਦੇ, ਬਲਕਿ ਦੁਬਾਰਾ ਬਾਣੀ ਉਹਨਾਂ ਰਚੀ, ਦੁਬਾਰਾ ਬਾਣੀ ਸੰਪਾਦਨਾ ਕੀਤੀ। ਸਵਾਲ ਹੈ ਨਾ, ਬਾਣੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਵੀ ਉਚਾਰਨ ਕੀਤੀ ਬਾਅਦ ਵਿੱਚ। ਇਹਦਾ ਇੱਕ ਕਾਰਨ ਹੈ। ਉਹ ਕਾਰਨ ਇਹ ਹੈ, ਜਿਹੜਾ ਪ੍ਰਿਥੀ ਚੰਦ ਸੀ ਨਾ, ਪ੍ਰਿਥੀ ਚੰਦ ਨੇ ਗੁਰੂ ਘਰ ਦੀ ਰੱਜ ਕੇ ਵਿਰੋਧਤਾ ਕੀਤੀ। ਜਿੰਨੀ ਵਿਰੋਧਤਾ ਉਹਨੇ ਕੀਤੀ ਸ਼ਾਇਦ ਕਿਸੇ ਨੇ ਕੀਤੀ ਹੋਵੇ। ਉਹ ਆਪਣੇ ਆਪ ਵਿੱਚ ਗੁਰੂ ਬਣਨ ਦੇ ਲਈ ਹਰ ਤਰ੍ਹਾਂ ਦੀ ਨਕਲ ਕਰਦਾ ਹੈ। ਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਦਰਬਾਰ ਵਿੱਚ ਲੰਗਰ ਚੱਲਦਾ ਹੈ, ਪ੍ਰਿਥੀ ਚੰਦ ਵੀ ਲੰਗਰ ਚਲਾਉਂਦਾ ਹੈ। ਜੇ ਗੁਰੂ ਘਰ ਵਿੱਚ ਮਸੰਦ ਰੱਖੇ ਹੋਏ ਨੇ, ਉਸ ਵੇਲੇ ਪ੍ਰਚਾਰਕ ਨੇ, ਤੇ ਉਹ ਵੀ ਮਸੰਦ ਰੱਖਦਾ ਹੈ।
ਤੁਹਾਨੂੰ ਸ਼ਾਇਦ ਇਹ ਗੱਲ ਧਿਆਨ ਹੋਵੇ, ਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਬਣਵਾਇਆ ਹੈ, ਯਾਦ ਰੱਖਣ ਯੋਗ ਬਾਤ ਹੈ, ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੀ ਨਕਲ ਸਭ ਤੋਂ ਪਹਿਲਾਂ ਪ੍ਰਿਥੀ ਚੰਦ ਨੇ ਕੀਤੀ। ਪ੍ਰਿਥੀ ਚੰਦ ਨੇ ਲਾਹੌਰ ਦੇ ਨੇੜੇ ਆਪਣਾ ਸਹੁਰਾ ਪਿੰਡ, ਪਿੰਡ ਹੇਹਰ ਦੀ ਧਰਤੀ ਤੇ ਬਿਲਕੁਲ ਦਰਬਾਰ ਸਾਹਿਬ ਦੀ ਤਰ੍ਹਾਂ, ਸ੍ਰੀ ਹਰਿਮੰਦਰ ਸਾਹਿਬ ਦੀ ਤਰ੍ਹਾਂ ਇੱਕ ਅਸਥਾਨ ਬਣਾਇਆ ਸੀ, ਨਕਲ ਕਰਕੇ ਵੀ ਕੱਲ੍ਹ ਮੈਂ ਵੀ ਗੁਰੂ ਕਹਾ ਸਕਾਂ। ਗੁਰੂ ਤੇ ਨਹੀਂ ਬਣ ਸਕਦਾ, ਇਹ ਤੇ ਗੁਰੂ ਦੀ ਕਿਰਪਾ ਨਾਲ ਹੀ ਬਣਨਾ ਸੀ, ਪਰ ਉਹਨੇ ਕੋਸ਼ਿਸ਼ ਕੀਤੀ। ਹੁਣ ਉਹਨੇ ਸਾਰੀਆਂ ਨਕਲਾਂ ਕੀਤੀਆਂ, ਪਰ ਆਖਰ ਉਹ ਗੁਰੂ ਨਹੀਂ ਕਹਾ ਸਕਿਆ। ਹੁਣ ਇਹਦਾ ਪੁੱਤ ਹੈ ਪ੍ਰਿਥੀ ਚੰਦ ਦਾ, ਉਹਦਾ ਨਾਮ ਮਿਹਰਬਾਨ ਹੈ। ਜੇ ਇਹਦੀ ਪੀੜ੍ਹੀ ਵਿਚਾਰਨੀ ਹੋਵੇ, ਪ੍ਰਿਥੀ ਚੰਦ ਦਾ ਪੁੱਤ ਮਿਹਰਬਾਨ ਹੈ, ਮਿਹਰਬਾਨ ਦਾ ਪੁੱਤ ਹਰਜੀ ਹੈ, ਹਰਜੀ ਦਾ ਪੁੱਤ ਕਵਲ ਨੈਣ ਹੈ। ਤੇ ਇਹ ਜਿਹੜਾ ਮਿਹਰਬਾਨ ਹੈ ਨਾ, ਇਹ ਹੁਣ ਮਿਹਰਬਾਨ ਨੂੰ ਆਖਦਾ ਵੀ ਪੁੱਤ, ਮੈਂ ਹਰ ਨਕਲ ਕੀਤੀ, ਮੈਂ ਲੰਗਰ ਚਲਾਏ, ਮਸੰਦ ਰੱਖੇ, ਦਰਬਾਰ ਸਾਹਿਬ ਵਰਗਾ ਸਥਾਨ ਬਣਾਇਆ, ਪਰ ਮੈਨੂੰ ਗੁਰੂ ਦੀ ਤਰ੍ਹਾਂ ਪੂਜਿਆ ਨਹੀਂ ਜਾਂਦਾ, ਮੈਂ ਗੁਰੂ ਨਹੀਂ ਕਹਾ ਸਕਿਆ। ਉਹਦਾ ਕਾਰਨ ਇਹ ਰਿਹਾ ਕਿ ਮੈਨੂੰ ਬਾਣੀ ਨਹੀਂ ਉਚਾਰਨੀ ਆਉਂਦੀ, ਜਿਹੜੇ ਗੁਰੂ ਸਾਹਿਬਾਨ ਨੇ ਬਾਣੀ ਉਚਾਰਦੇ ਆ। ਉਸ ਵੇਲੇ ਉਹ ਆਪਣੇ ਪੁੱਤ ਮਿਹਰਬਾਨ ਨੂੰ ਆਖਦੇ ਵੀ ਤੈਨੂੰ ਮੈਂ ਬਹੁਤ ਪੜ੍ਹਾਇਆ ਲਿਖਾਇਆ ਤੇ ਤੂੰ ਇੱਕ ਕਿਰਪਾ ਕਰ, ਤੂੰ ਬਾਣੀ ਉਚਾਰ ਤੇ ਕੱਲ੍ਹ ਮੈਂ ਗੁਰੂ ਕਹਾ ਸਕਾਂ। ਬੰਦਾ ਕਿੱਥੇ ਤੋਂ ਕਿੱਥੇ ਪਹੁੰਚ ਜਾਂਦਾ ਹੈ, ਹੈਰਾਨਗੀ ਦੀ ਗੱਲ ਹੈ।